ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ Malwa farm information channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜ਼ਿੰਕ ਬਾਰੇ। ਜ਼ਿੰਕ ਕਿੰਨੇ ਪ੍ਰਕਾਰ ਦੀ ਹੈ ਤੇ ਕੀ ਇਹਦੀ ਘਾਟ ਦੀਆਂ ਨਿਸ਼ਾਨੀਆਂ ਆਉਂਦੀਆਂ ਨੇ ਸ਼ੁਰੂਆਤੀ ਦੌਰ ਦੇ ਵਿੱਚ, ਤੇ ਦੂਸਰਾ ਨੰਬਰ ਜੇ ਅਸਲ ਦੇ ਵਿੱਚ ਪਾਉਣੀ ਕਿਹੜੇ ਟਾਈਮ ਤੇ ਹੁੰਦੀ ਹੈ, ਕਿਉਂਕਿ ਪਾਉਣ ਦੇ ਟਾਈਮ ਨੂੰ ਲੈ ਕੇ ਬਹੁਤ ਸਾਰੇ ਕਿਸਾਨ ਭਰਾਵਾਂ ਦੇ ਵਿੱਚ ਦੁਚਿੱਤੀ ਆ। ਇਹ ਵੀਡੀਓ ਵੈਸੇ ਆਪਾਂ ਜ਼ਿੰਕ ਦੇ ਉੱਪਰ ਪਹਿਲਾਂ ਇੱਕ ਵੀਡੀਓ ਕਰ ਚੁੱਕੇ ਸੀ, ਨਹੀਂ ਚਾਹੁੰਦੇ ਸੀ ਦੁਬਾਰਾ ਕਰਨੀ, ਪਰ ਕੀ ਹੁੰਦਾ ਨਾ ਕਿਸਾਨ ਭਰਾਵੋ, ਦੁਬਾਰਾ ਕਰਨੀ ਮਜਬੂਰੀ ਬਣ ਗਈ ਸੀ ਤੁਹਾਡੇ ਨਾਲ। ਇਹਦਾ ਕੀ ਕਾਰਨ ਆ? ਕਿਉਂਕਿ ਕਈ ਵਾਰੀ ਕੀ ਹੁੰਦਾ ਨਾ, ਜਿਹੜੇ ਲੋਕ ਪ੍ਰੈਕਟਿਸ ਨਹੀਂ ਕਰਦੇ ਖੇਤਾਂ ਦੇ ਵਿੱਚ ਜਾਂ ਆਪਾਂ ਕਹਿ ਦਈਏ ਕਿਸੇ ਥਿਉਰੀ 'ਤੇ ਨਹੀਂ ਚੱਲਦੇ, ਉਹ ਤੁਹਾਨੂੰ ਕਈ ਵਾਰੀ ਗਲਤ ਗਾਈਡ ਕਰ ਜਾਂਦੇ ਆ। ਉਹ ਗਾਈਡ ਜਦੋਂ ਤੁਸੀਂ ਇੱਕ ਵਾਰੀ ਗਲਤ ਹੋ ਗਏ ਜਾਂ ਗਲਤ ਰਸਤੇ ਪੈ ਗਏ, ਉਹ ਰਸਤਾ ਤੁਹਾਨੂੰ ਤੁਹਾਡੇ ਖਰਚੇ ਵੱਲ ਨੂੰ ਲੈ ਕੇ ਜਾਊ। ਜਿਵੇਂ ਕਿ ਤੁਸੀਂ ਦੇਖਿਆ ਹੋਣਾ ਅਕਸਰ ਬਹੁਤ ਸਾਰੇ ਡਾਕਟਰ ਹੁੰਦੇ ਆ, ਇੱਕ ਡਾਕਟਰ ਹੁੰਦੇ ਆ ਤੁਹਾਨੂੰ ਦਵਾਈ ਦਿੱਤੀ ਤੇ ਤੁਹਾਡੀ ਮਰਜ਼ ਆ ਜਿਹੜੀ ਉਹ ਆਪਾਂ ਕਹਿ ਦਈਏ ਪ੍ਰੋਬਲਮ ਸੋਲਵ ਹੋ ਗਈ, ਤੇ ਇੱਕ ਡਾਕਟਰ ਹੁੰਦੇ ਆ ਪਹਿਲਾਂ ਤੁਹਾਡੀ ਮਰਜ਼ ਦੀ ਦਵਾਈ ਤੁਹਾਨੂੰ ਦੇਣੀ ਵੀ ਨਹੀਂ, ਜਾਂ ਉਹਨੂੰ ਸਲੋਅ ਦੇਣੀ ਆ, ਜਾਂ ਆਪਾਂ ਕਹਿ ਦਈਏ ਲੇਟ ਜਾਂ ਡਿਲੇ ਕਰ ਦੇਣਾ। ਤੇ ਜਦੋਂ ਤੁਹਾਡੀ ਪ੍ਰੋਬਲਮ ਇੰਨੀ ਕੁ ਵੱਧ ਗਈ, ਕਹਿਣ ਦਾ ਭਾਵ ਤੁਸੀਂ ਉਲਝ ਗਏ, ਫਿਰ ਉਹਨੇ ਇਲਾਜ ਜ਼ਰੂਰ ਕਰ ਦੇਣਾ, ਪਰ ਉਸ ਤੋਂ ਬਾਅਦ ਤੁਸੀਂ ਸੋਚੋਗੇ ਕਿ ਯਾਰ ਸਾਨੂੰ ਇੰਨੀ ਪ੍ਰੋਬਲਮ ਆ ਗਈ ਸੀ, ਇਸ ਡਾਕਟਰ ਨੇ ਸਾਨੂੰ ਵਾਪਸ ਠੀਕ ਕਰਤਾ। ਤੁਸੀਂ ਸ਼ਾਇਦ ਉਸ ਡਾਕਟਰ ਦੇ ਗੁਣ ਗਾ ਸਕਦੇ ਹੋ, ਹੋਰਾਂ ਲਵੇ ਪ੍ਰਚਾਰ ਕਰ ਸਕਦੇ ਹੋ, ਪਰ ਅਸਲ ਗੱਲ ਹੁੰਦੀ ਹੈ ਜਿਹੜੀ ਉਹ ਤੁਸੀਂ ਕਈ ਵਾਰੀ ਕੀ ਹੁੰਦਾ ਨਾ, ਜਾਣੂ ਨਹੀਂ ਹੁੰਦੇ। ਬਹੁਤ ਸਾਰੇ ਵੀਰ ਨੇ, ਵੈਸੇ ਤਾਂ ਹੁਣ ਅਵੇਅਰਨੈਸ ਆ ਜਿਹੜੀ ਉਹ ਬਹੁਤ ਜ਼ਿਆਦਾ ਆ ਗਈ, ਪਰ ਸੋਸ਼ਲ ਮੀਡੀਆ ਇੱਕ ਬਹੁਤ ਵਧੀਆ ਪਲੇਟਫਾਰਮ ਆ, ਪਰ ਇਹਦੇ 'ਤੇ ਜਿੰਨਾ ਗਲਤ ਪ੍ਰਚਾਰ ਹੋ ਰਿਹਾ ਉਦੋਂ ਬਹੁਤ ਘੱਟ ਸਹੀ ਪ੍ਰਚਾਰ ਚੱਲਦਾ। ਗਲਤ ਪ੍ਰਚਾਰ ਜਾਂ ਆਪਾਂ ਕਹਿ ਦਈਏ ਇੱਕ ਕੋਈ ਗੱਲ ਨੂੰ ਕੱਟ ਕੇ ਗੱਲ ਕਰ ਲੈਣੀ, ਉਹ ਗੱਲ ਬੜੀ ਜ਼ਿਆਦਾ ਛੇਤੀ ਅਸਰ ਵੀ ਕਰਦੀ ਹੈ ਅਤੇ ਸੁਣੀ ਵੀ ਜਾਂਦੀ ਹੈ ਅਤੇ ਕਿਸਾਨ ਭਰਾ ਲਾਗੂ ਵੀ ਕਰ ਲੈਂਦੇ ਨੇ, ਜਦੋਂ ਕਿ ਅੱਗੇ ਜਾ ਕੇ ਉਹਨਾਂ ਨੂੰ ਜਿਹੜੇ ਨਤੀਜੇ ਨੇ ਉਹ ਮਾੜੇ ਦੇਖਣ ਨੂੰ ਮਿਲਦੇ ਆ। ਪਿਛਲੇ ਸਾਲ ਵੀ ਬਹੁਤ ਸਾਰੇ ਵੀਰਾਂ ਦੇ ਨਾਲ ਗੱਲਬਾਤ ਹੋਈ, ਇਹੀ ਪ੍ਰੋਬਲਮ ਆਈ। ਇਸ ਸਾਲ ਵੀ ਉਹੀ ਗਲਤੀਆਂ ਬਹੁਤ ਸਾਰੇ ਵੀਰ ਹੋਰ ਵੀਰ ਦੁਹਰਾ ਰਹੇ ਨੇ। ਜਿਨ੍ਹਾਂ ਨੇ ਪਿਛਲੇ ਸਾਲ ਇਹ ਗਲਤੀ ਕੀਤੀ ਸੀ ਉਹ ਨਹੀਂ ਕਰ ਰਹੇ। ਪਰ ਟਾਈਮਿੰਗ ਨੂੰ ਲੈ ਕੇ ਜ਼ਿੰਕ ਕਦੋਂ ਦੇਣੀ ਆ ਆਪਾਂ ਝੋਨੇ ਨੂੰ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਕਿਸਾਨ ਭਰਾਵੋ। ਇੱਕ ਜੇਕਰ ਨਵੇਂ ਜੁੜੇ ਹੋ ਚੈਨਲ ਦੇ ਨਾਲ, ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਚੰਗੀ ਲੱਗਦੀ ਹੈ ਤਾਂ ਲਾਇਕ ਕਰ ਦਿਓ, ਸ਼ੇਅਰ ਕਰ ਦਿਆ ਕਰੋ ਤੇ ਬੈਲ ਆਈਕਨ ਦਬਾ ਲਓ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਗੱਲ ਕਰੀਏ ਕਿਸਾਨ ਭਰਾਵੋ ਆਪਾਂ ਜ਼ਿੰਕ ਬਾਰੇ, ਜ਼ਿੰਕ ਹੁੰਦੀ ਕਿੰਨੇ ਪ੍ਰਕਾਰ ਦੀ ਹੈ? 21% ਵਾਲੀ ਵੀ ਆਉਂਦੀ ਆਪਣੇ ਕੋਲ, 33 ਵਾਲੀ ਆਉਂਦੀ ਆ ਤੇ ਲਿਕਵਿਡ ਆਉਂਦੀ ਆ, ਮਿਕਸਚਰ ਜਿਹਾ ਆਉਂਦਾ ਇੱਕ ਜ਼ਿੰਕ ਦਾ, ਜਿਹਦੇ ਵਿੱਚ ਕਿ ਬਹੁਤ ਘੱਟ ਮਾਤਰਾ ਦੇ ਵਿੱਚ ਹੁੰਦੀ ਆ, 5-7% ਹੀ ਜ਼ਿੰਕ ਹੁੰਦੀ ਆ, ਤੇ ਇੱਕ ਚਲੇਟਡ ਜ਼ਿੰਕ ਆਉਂਦੀ ਆ, ਜਿਹਦੀ ਕਿ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਆਪਾਂ ਕਹਿ ਦਈਏ ਮਾਰਾਮਾਰੀ ਚੱਲ ਰਹੀ ਆ ਜਾਂ ਲਿਕੁਇਡ ਦੀ ਚੱਲ ਰਹੀ ਆ। ਮਾਰਾਮਾਰੀ ਕਿਵੇਂ ਚੱਲ ਰਹੀ ਆ? ਉਹੀ ਗੱਲ ਪ੍ਰਚਾਰ ਕਰਕੇ। ਉਹਦੀ ਵੀ ਆਪਾਂ ਗੱਲਬਾਤ ਕਰਾਂਗੇ, ਉਹਦਾ ਕੀ ਬੈਨੀਫਿਟ ਆਪਾਂ ਨੂੰ ਉਹਦਾ ਸੱਟਾ ਦੇਣ ਦਾ ਯੂਰੀਆ 'ਚ ਰਲਾ ਕੇ ਜਾਂ ਆਪਾਂ ਕਹਿ ਦਈਏ DAP 'ਚ ਜਾਂ ਸੁਪਰ 'ਚ ਰਲਾ ਕੇ ਬਹੁਤ ਸਾਰੇ ਵੀਰ ਸੱਟਾ ਦੇ ਰਹੇ ਨੇ, ਕਿ ਉਹ ਕੰਮ ਕਰਦੀ ਹੈ ਜਾਂ ਨਹੀਂ ਕਰਦੀ। ਮਾਤਰਾ ਬਾਰੇ ਗੱਲਬਾਤ ਕਰਾਂਗੇ ਕਿਸਾਨ ਭਰਾਵੋ, ਕਿਉਂਕਿ ਇਹ ਚਾਰ ਪੰਜ ਪ੍ਰਕਾਰ ਦੀ ਜ਼ਿੰਕ ਮਾਰਕੀਟ ਦੇ ਵਿੱਚ ਆ ਰਹੀ ਹੈ। ਹੁਣ ਪਹਿਲਾਂ ਤਾਂ ਘਾਟ ਦੀਆਂ ਨਿਸ਼ਾਨੀਆਂ ਦੇਖੀਏ ਆਪਾਂ। ਜੇਕਰ ਆਪਾਂ ਹੱਦ ਤੋਂ ਵੱਧ ਯੂਰੀਆ ਦੇਈ ਜਾਂਦੇ ਹਾਂ ਸ਼ੁਰੂਆਤੀ ਦੌਰ ਦੇ ਵਿੱਚ, ਬਾਅਦ ਦੇ ਵਿੱਚ ਗੱਲ ਕਰਦੇ ਹਾਂ ਕਿ ਟਾਈਮਿੰਗ ਕਿਹੜੀ ਹੁੰਦੀ ਹੈ। ਪਹਿਲਾਂ ਯੂਰੀਆ ਦੀ ਗੱਲ, ਕਿਉਂਕਿ ਸ਼ੁਰੂਆਤ ਯੂਰੀਆ ਤੋਂ ਹੁੰਦੀ ਹੈ। ਜੇਕਰ ਆਪਾਂ ਯੂਰੀਆ ਜ਼ਿਆਦਾ ਦੇ ਰਹੇ ਹਾਂਗੇ ਆਪਣੇ ਫਸਲ ਨੂੰ, ਝੋਨੇ ਦੀ ਫਸਲ ਨੂੰ, ਤਾਂ ਉਹਦੇ ਵਿੱਚ ਜ਼ਿੰਕ ਦੀਆਂ ਘਾਟ ਦੀਆਂ ਨਿਸ਼ਾਨੀਆਂ ਕਈ ਵਾਰੀ ਦਿਖਾਈ ਦੇਣੀਆਂ ਸ਼ੁਰੂ ਹੋ ਜਾਂਦੀਆਂ ਨੇ। ਦੂਸਰਾ ਨੰਬਰ, ਕਈ ਵਾਰੀ ਕੀ ਹੁੰਦਾ, ਜਦੋਂ ਤੁਹਾਡੇ ਖੇਤ ਦੇ ਵਿੱਚ ਜ਼ਿੰਕ ਦੀ ਕਮੀ ਆ ਗਈ ਤਾਂ ਉਹਦੇ ਨਾਲ ਨਾਲ ਹੋਰ ਇੱਕ ਦੋ ਕਮੀਆਂ ਵੀ ਦਿਖਾਈ ਦਿੰਦੀਆਂ ਨੇ, ਜਿਵੇਂ ਕਿ ਆਪਾਂ ਕਹਿ ਦਈਏ ਲੋਹੇ ਦੀ, ਆਇਰਨ ਦੀ ਕਮੀ ਆ ਗਈ ਜਾਂ ਆਪਾਂ ਕਹਿ ਦਈਏ ਬੋਰੋਨ ਦੀ ਕਮੀ ਆ ਗਈ। ਉਹ ਚੀਜ਼ਾਂ ਵੀ ਕਈ ਵਾਰੀ ਆਪਾਂ ਨੂੰ ਫਸਲ ਸ਼ੋਅ ਕਰਨੀਆਂ ਸ਼ੁਰੂ ਕਰ ਦਿੰਦੀ ਹੈ, ਪਰ ਕਾਰਨ ਹੁੰਦਾ ਜ਼ਿੰਕ ਦੀ ਜ਼ਿਆਦਾ ਕਮੀ। ਹੁਣ ਆਪਾਂ ਜ਼ਿੰਕ ਪੂਰੀ ਕਿਵੇਂ ਕਰ ਸਕਦੇ ਹਾਂ ਕਿਸਾਨ ਭਰਾਵੋ, ਜਾਂ ਕਿਹੜੇ ਟਾਈਮ 'ਤੇ ਕਰ ਸਕਦੇ ਹਾਂ? ਉਸ ਤੋਂ ਪਹਿਲਾਂ ਤੁਹਾਨੂੰ ਇਹ ਸਮਝਣਾ ਪਊਗਾ ਕਿ ਜ਼ਿੰਕ ਕੰਮ ਕਿੰਨੇ ਦਿਨਾਂ 'ਚ ਕਰਨ ਲੱਗਦੀ ਹੈ, ਕਿਉਂਕਿ ਇਹ ਨਹੀਂ ਹੁੰਦਾ ਨਾ ਕਿ ਆਪਾਂ ਇੱਕ ਚੀਜ਼ ਪਾਤੀ ਅਤੇ ਪਾਉਣ ਸਾਰ ਹੀ ਆਪਣਾ ਜਿਹੜਾ ਉਹਨੇ ਕੰਮ ਸ਼ੁਰੂ ਕਰਤਾ, ਤੁਹਾਡੇ ਬੂਟਿਆਂ ਨੂੰ ਇੱਕਦਮ ਸਵਿੱਚ ਕਰਤਾ ਕਿ ਐਕਟੀਵੇਟ ਹੋ ਗਏ। ਇਸ ਤਰ੍ਹਾਂ ਨਹੀਂ ਹੁੰਦਾ ਕਿਸਾਨ ਭਰਾਵੋ। ਜਿਹੜੀ ਜ਼ਿੰਕ ਆ ਜਾਂ ਬਹੁਤ ਸਾਰੇ ਤੱਤ ਨੇਗੇ, ਹਰ ਇੱਕ ਤੱਤ ਨਹੀਂ ਤੁਰੰਤ ਕੰਮ ਕਰਨਾ ਸ਼ੁਰੂ ਕਰਦਾ, ਕਿਉਂਕਿ ਜੇ ਆਪਾਂ ਸਾਰਿਆਂ ਤੋਂ ਫਾਸਟ ਯੂਰੀਆ ਦੀ ਗੱਲ ਕਰਦੇ ਹੁੰਦੇ ਹਾਂ, ਯੂਰੀਆ ਵੀ 12-13 ਦਿਨਾਂ ਤੱਕ ਆਪਣਾ ਕੰਮ ਕਰਦੀ ਰਹਿੰਦੀ ਹੈ, ਜਦੋਂ ਕਿ ਜਿਹੜੀ ਜ਼ਿੰਕ ਆ ਇਹ ਦੋਨਾਂ ਫਸਲਾਂ ਤੱਕ ਕੰਮ ਕਰਨਾ ਹੁੰਦਾ। ਆਪਾਂ ਦਿੰਨੇ ਕਿੰਨੀ ਆ? 33% ਵਾਲੀ 7 ਤੋਂ 8 ਕਿਲੋ ਦੇ ਦਿੰਦੇ ਹਾਂ ਅਤੇ 21% ਵਾਲੀ 10-12 ਕਿਲੋ ਦੇ ਦਿੰਦੇ ਹਾਂ। ਉਹਦੇ ਨਾਲ ਆਪਣੀ ਜਿਹੜੀ ਪੂਰਤੀ ਆ, ਜੇ ਆਪਾਂ ਕਹੀਏ ਆਪਣੀ ਸਾਰੀ ਦੀ ਸਾਰੀ 100 ਦੀ 100% ਜ਼ਿੰਕ ਕੰਮ ਕਰਦੀ ਹੈ, ਉਹ ਕਦੇ ਵੀ ਨਹੀਂ ਕਰਦੀ। ਤੁਹਾਨੂੰ ਮਾਰਕੀਟ ਦੇ ਵਿੱਚ ਭਰਮਾਇਆ ਜਾਂਦਾ ਕਿ ਤੁਹਾਡੀ ਜਿਹੜੀ ਜ਼ਿੰਕ ਆ ਉਹ ਘੱਟ ਲੱਗ ਰਹੀ ਆ ਅਤੇ ਇਹਨੂੰ ਬੈਕਟੀਰੀਆ ਤੁਹਾਡੇ ਜ਼ਿੰਕ ਨੂੰ ਐਕਟੀਵੇਟ ਕਰਨਗੇ, ਜਾਂ ਬਹੁਤ ਸਾਰੇ ਹੋਰ ਪ੍ਰੋਡਕਟ ਪਵਾਏ ਜਾਂਦੇ ਆ ਕਿ ਯਾਰ ਇਹ ਤੁਹਾਡੀ ਜ਼ਿੰਕ ਆ ਜਿਹੜੀ ਉਹ 100 ਦੀ 100% ਕੰਮ ਕਰੂਗੀ, ਜਦੋਂ ਕਿ 100% ਉਹਨੇ ਕੰਮ ਕਰਨਾ ਹੀ ਨਹੀਂ ਹੁੰਦਾ। ਆਪਾਂ ਨੂੰ ਵੱਧ ਮਾਤਰਾ ਦੇ ਵਿੱਚ ਦੇਣੀ ਪੈਂਦੀ ਆ, ਭਾਵੇਂ ਕਿ ਕੰਮ ਕਰਨ ਵਾਸਤੇ 2, 1.5 ਜਾਂ 200 ਗ੍ਰਾਮ ਤੱਕ ਐਂਡ ਟੂ ਐਂਡ ਚਾਹੀਦੀ ਹੁੰਦੀ ਆ। ਪਰ ਆਪਾਂ ਜੇਕਰ ਗੱਲਬਾਤ ਕਰੀਏ ਕਿਸਾਨ ਭਰਾਵੋ, ਆਪਾਂ ਦੇ ਦਿੰਦੇ ਆਂਗੇ 21% ਵਾਲੀ, ਜੇਕਰ ਆਪਾਂ 10 ਕਿਲੋ ਦਿੰਦੇ ਹਾਂ ਨਾ, ਤਾਂ ਆਪਣੇ ਲਵੇ 2 ਕਿਲੋ 100 ਗ੍ਰਾਮ ਜ਼ਿੰਕ ਮਿਲਦੀ ਹੈ, ਅਤੇ 33 ਵਾਲੀ ਵੀ ਉਨੀ ਕੁ ਆਪਾਂ 7-8 ਕਿਲੋ ਦਿੰਦੇ ਹਾਂ ਲਗਭਗ। ਹੁਣ ਆਪਾਂ ਅਕਸਰ ਹੀ ਕਹਿੰਦੇ ਵੀਡੀਓ ਦੇ ਵਿੱਚ ਕਿ ਇਹੀ ਜ਼ਿੰਕ ਆਪਾਂ ਸਭ ਤੋਂ ਬੈਸਟ ਮੰਨਦੇ ਹਾਂ, ਭਾਵੇਂ ਮਾਰਕੀਟ ਦੇ ਵਿੱਚ ਤੁਹਾਡੇ 'ਤੇ ਲਿਕੁਇਡ ਦੁਕਾਨਦਾਰਾਂ ਵੱਲੋਂ ਜਾਂ ਆਪਾਂ ਕਹਿ ਲਈਏ ਜਾਂ ਇੱਧਰੋਂ ਉੱਧਰੋਂ ਜੋ ਵੀ, ਕਈ ਵਾਰੀ ਕੀ ਹੁੰਦਾ ਨਾ ਕਿਸਾਨ ਭਰਾਵੋ, ਤੁਸੀਂ ਧਿਆਨ ਮਾਰਿਆ ਕਰੋ ਕਿ ਕੋਈ ਪੇਡ ਪ੍ਰਮੋਸ਼ਨ ਤਾਂ ਨਹੀਂ ਚੱਲ ਰਹੀ।
ਜਿੱਥੇ ਆਪਾਂ ਗੁੰਮਰਾਹ ਹੋ ਜਾਂਦੇ ਹਾਂ ਜਾਂ ਹੋ ਜਾਈਏ, ਉਹ ਜ਼ਰੂਰ ਆਪਣੇ ਕੰਨ ਖੜ੍ਹੇ ਰੱਖਿਆ ਕਰੋ ਕਿਸਾਨ ਭਰਾਵੋ। ਅਗਲੀ ਗੱਲ ਟਾਈਮਿੰਗ ਦੀ, ਆਪਾਂ ਜਿਵੇਂ ਕਿ ਗੱਲ ਕੀਤੀ ਹੈ ਪਿਛਲੇ ਵੀਡੀਓ ਦੇ ਵਿੱਚ ਕਿ ਇਹ ਯਾਰ ਇੰਨਾ ਛੇਤੀ ਐਕਟੀਵੇਟ ਜ਼ਿਆਦਾ ਜਾਂਦੀ ਵੀ ਨਹੀਂ ਸਵਿਚ ਕਰਦੀ ਬੂਟਿਆਂ ਨੂੰ। ਹੁਣ ਜ਼ਿੰਕ ਆ, ਆਪਾਂ ਨੇ ਸ਼ੁਰੂਆਤੀ ਦੇ ਵਿੱਚ ਆਪਾਂ ਝੋਨਾ ਲਾਉਣ ਦੇ ਸਮੇਂ ਜਾਂ ਲਾਉਣ ਤੋਂ ਪਹਿਲਾਂ ਜਾਂ ਕੱਦੂ ਦੇ ਸਮੇਂ ਸੁਪਰ ਜਾਂ DAP ਦੇਤੀ। ਅਕਸਰ ਇਹਦਾ ਜ਼ਿੰਕ ਦੇ ਨਾਲ ਮੇਲ ਨਹੀਂ, ਫਾਸਫੋਰਸ ਅਤੇ ਜ਼ਿੰਕ ਇੱਕ ਆਪਾਂ ਕਹਿ ਦਈਏ ਆਪੋਜੀਟ ਤੱਤ ਨੇਗੇ ਜਾਂ ਟੈਕਨੀਕਲ ਕਹਿ ਦਈਏ ਇਹਨਾਂ ਦਾ ਆਪੋਜੀਟ ਹੈਗਾ। ਤਾਂ ਹੁਣ ਇਹਨਾਂ ਨੂੰ ਆਪਾਂ 8-10 ਕੁ ਦਿਨਾਂ ਦਾ ਗੈਪ ਵੱਧ ਤੋਂ ਵੱਧ ਬਹੁਤ ਹੁੰਦਾ। ਵੈਸੇ ਆਪਾਂ ਚੈਨਲ ਦੇ ਉੱਪਰ ਵੀਡੀਓ ਪਾਈ ਸੀ ਕਿ ਕਿੰਨੇ ਲੱਖ ਟਨ ਮਿੱਟੀ ਹੁੰਦੀ ਹੈ ਜਿਹਦੇ ਵਿੱਚ ਆਪਾਂ ਇਹ ਸੱਟਾ ਦੇਣਾ ਹੁੰਦਾ, ਬਹੁਤ ਘੱਟ ਚਾਂਸ ਹੁੰਦੇ ਨੇ ਕਰੈਸ ਹੋਣ ਦੇ, ਪਰ ਫਿਰ ਵੀ ਬਚਾਓ ਵਿੱਚ ਹੀ ਬਚਾਓ ਆ। ਆਪਾਂ ਨੇ ਆਪਣੀ ਚੀਜ਼ ਤੋਂ ਆਪਾਂ ਨੂੰ ਲੱਗਦਾ ਹੁੰਦਾ ਕਿ ਆਪਾਂ 100% ਕੰਮ ਲੈ ਲਈਏ। ਚਲੋ ਹਫ਼ਤੇ ਤੋਂ ਲਾ ਕੇ 10 ਦਿਨਾਂ ਤੱਕ ਦਾ ਜਿਹੜਾ ਇਹਦਾ ਗੈਪ ਆ ਉਹ ਪੈ ਜਾਂਦਾ। ਹੁਣ ਬਹੁਤ ਸਾਰੇ ਵੀਰ ਕਹਿੰਦੇ ਕਿ ਤੁਹਾਨੂੰ ਅਕਸਰ ਹੀ ਭਰਮਾਇਆ ਜਾਂਦਾ ਕਿ ਯਾਰ ਜੇ ਤੁਸੀਂ ਜਲਦੀ ਜ਼ਿੰਕ ਦੇਤੀ, ਇਹ ਤੁਹਾਡੀ ਝੋਨਾ ਜਿਹੜਾ ਉਹ ਖਰਾਬ ਹੋ ਜੂ ਜਾਂ ਤੁਹਾਡਾ ਝਾੜ ਨਹੀਂ ਨਿਕਲਣਾ ਸਹੀ। ਹੁਣ ਆਪਾਂ ਜ਼ਿੰਕ ਕਿੰਨੇ ਦਿਨਾਂ 'ਤੇ ਲਿਜਾ ਕੇ ਦੇਣੀ ਆ? 25 ਦਿਨਾਂ 'ਤੇ ਜਾਂ ਮਹੀਨੇ ਤੋਂ ਜ਼ਿੰਕ ਦੇਣੀ ਆ, 28 ਦਿਨਾਂ 'ਤੇ ਦੇਣੀ ਆ ਜਾਂ 21 ਦਿਨਾਂ 'ਤੇ। ਫਿਰ ਉਹਨੇ ਐਕਟੀਵੇਟ ਕਦੋਂ ਹੋਣਾ ਗਾ? ਮਹੀਨੇ ਤੋਂ ਬਾਅਦ ਬਾਅਦ ਜਾ ਕੇ। ਅਤੇ ਆਪਣੀ ਫਸਲ ਆ ਜਿਹੜੀ ਉਹ ਜ਼ਿੰਕ ਦੀ ਕਮੀ ਕਦੋਂ ਦਿਖਾਉਣੀ ਸ਼ੁਰੂ ਕਰ ਦਿੰਦੀ ਆ? 15 ਕੁ ਦਿਨਾਂ ਤੋਂ ਬਾਅਦ ਹੀ ਬਹੁਤ ਜ਼ਿਆਦਾ ਕਮੀ, ਜਿਹੜੇ ਖੇਤਾਂ ਦੇ ਵਿੱਚ ਕਮੀ ਆ 15ਵੇਂ ਕੁ ਦਿਨ ਜਾ ਕੇ ਜ਼ਿੰਕ ਦੀ ਕਮੀ ਆਉਣੀ ਸ਼ੁਰੂ ਹੋ ਜਾਂਦੀ ਹੈ। ਫਿਰ ਆਪਾਂ ਉਸ ਟਾਈਮ 'ਤੇ ਜੇਕਰ ਜ਼ਿੰਕ ਦੇ ਰਹੇ ਹਾਂ ਕਿਸਾਨ ਭਰਾਵੋ, ਜਾਂ 20 ਦਿਨਾਂ 'ਤੇ ਦੇ ਰਹੇ ਹਾਂ, ਜਦੋਂ ਪੂਰੀ ਪੀਕ 'ਤੇ ਕਮੀ ਦਿਖਾਈ ਦੇਣ ਲੱਗ ਗਈ ਤਾਂ ਆਪਣੀ ਘੱਟ ਤੋਂ ਘੱਟ ਇੱਕ ਹਫ਼ਤੇ ਤੱਕ ਜ਼ਿੰਕ ਦੀ ਕਮੀ ਨਾਲ ਬੂਟੇ ਜੂਝਦੇ ਰਹਿਣਗੇ। ਫਿਰ ਆਪਣੀ ਫਸਲ ਨੇ ਉਸ ਤੋਂ ਬਾਅਦ ਅੱਪ ਹੋਣਾ ਗਾ ਜਾਂ ਜ਼ਿੰਕ ਅਪਟੇਕ ਕਰਨੀ ਆਪਾਂ ਕਹਿ ਦਈਏ, ਤਾਂ ਫਿਰ ਉਹਨੇ ਇੱਕ ਵਾਰੀ ਰੁਕ ਕੇ ਚੱਲਣਾ। ਫਿਰ ਤੁਹਾਡੀ ਫਸਲ ਆ ਜਿਹੜੀ ਉਹ ਮੈਟਰ ਨਹੀਂ ਕਰਦੀ ਕਿ ਤੁਸੀਂ ਕਿੰਨੇ ਦਿਨਾਂ ਵਾਲੀ ਕਿੰਨੀ ਤਰੀਕ ਨੂੰ ਅਤੇ ਕਿੰਨੇ ਦਿਨਾਂ ਦੀ ਪਨੀਰੀ ਲਾਈ ਹੈ। ਫਿਰ ਤੁਹਾਡੀ ਫਸਲ ਆ ਜਿਹੜੀ ਪਕਰੋੜ ਹੋਣ ਤੱਕ ਵੀ ਪਹੁੰਚ ਜਾਂਦੀ ਹੈ ਕਈ ਵਾਰੀ। ਜ਼ਿੰਕ ਇੱਕ ਅਜਿਹਾ ਤੱਤ ਆ, ਜੇਕਰ ਇਹਦੀ ਕਮੀ ਆਉਂਦੀ ਹੈ ਤਾਂ ਆਪਾਂ ਨੂੰ ਫਸਲ ਆ ਜਿਹੜੀ ਉਹ ਪਕਰੋੜ ਵੀ ਹੋ ਜਾਂਦੀ ਹੈ। ਤੁਸੀਂ ਪਨੀਰੀ ਦੇ ਵਿੱਚ ਵੀ ਇਹ ਚੀਜ਼ ਨੋਟ ਕੀਤੀ ਹੋਣੀ, ਜਿੱਥੇ ਕਿਤੇ ਜਿੰਨਾ ਪ੍ਰੋਬਲਮਾਂ ਆਉਂਦੀਆਂ ਨੇ, ਜੇਕਰ ਆਪਾਂ ਛੇਤੀ ਕਿਤੇ ਗੌਰ ਨਹੀਂ ਕਰਦੇ, ਸ਼ੁਰੂਆਤੀ ਦਿਨਾਂ ਦੇ ਵਿੱਚ ਆਪਾਂ ਪਹਿਲਾਂ ਗੌਰ ਨਹੀਂ ਕਰਦੇ, ਤਾਂ ਆਪਣੀ ਝੋਨੇ ਦੀ ਪਨੀਰੀ ਵੀ ਕਈ ਵਾਰੀ ਖਰਾਬ ਹੋ ਜਾਂਦੀ ਹੈ, ਪਕਰੋੜ ਹੁੰਦੀ ਆ। ਫਿਰ ਇਹ ਆਪਣੀ ਫਸਲ ਆ ਜਿਹੜੀ, ਆਪਾਂ ਨੂੰ ਕੀ ਹੁੰਦਾ ਨਾ ਕਿਸਾਨ ਭਰਾਵੋ, ਆਪਾਂ ਹੋਰ ਬਹੁਤ ਕੁਛ ਦੇ ਚੁੱਕੇ ਹੁੰਦੇ ਹਾਂ। ਇਸੇ ਕਰਕੇ ਕਈ ਵਾਰੀ ਆਪਾਂ ਨੂੰ ਇਹ ਚੀਜ਼ ਜੱਜ ਨਹੀਂ ਹੁੰਦੀ ਕਿ ਉਹਦੀ ਟਾਈਮਿੰਗ ਘੱਟ ਤੋਂ ਘੱਟ 120 ਦਿਨ ਤੋਂ ਲਾ ਕੇ 150 ਦਿਨ ਤੱਕ ਦੀ ਹੋਣ ਕਰਕੇ ਆਪਾਂ ਨੂੰ ਉਹ ਚੀਜ਼ ਆਪਣੇ ਨੋਟਿਸ 'ਚ ਨਹੀਂ ਆਉਂਦੀ, ਪਰ ਫਸਲ ਦੇ ਉੱਤੇ ਉਹਦਾ ਅਸਰ ਪੈ ਚੁੱਕਿਆ ਹੁੰਦਾ। ਹੁਣ ਗੱਲ ਇਹ ਆਉਂਦੀ ਹੈ ਨਿਕਲ ਕੇ ਕਿਸਾਨ ਭਰਾਵੋ, ਜੇਕਰ ਤੁਸੀਂ ਪਹਿਲੀ ਯੂਰੀਆ ਕੱਦੂ ਦੇ ਸਮੇਂ ਪਾ ਚੁੱਕੇ ਹੋ, ਦੂਸਰੀ ਯੂਰੀਆ ਤੁਸੀਂ 10, 12 ਜਾਂ 13 ਦਿਨਾਂ ਤੋਂ ਪਾ ਰਹੇ ਹੋ, ਤਾਂ ਤੁਸੀਂ ਉਹਦੇ ਨਾਲ ਜ਼ਿੰਕ ਆ ਜਿਹੜਾ ਉਹਦਾ ਸੱਟਾ ਦੇ ਸਕਦੇ ਹੋ।
ਜੇਕਰ ਉਸ ਟਾਈਮ 'ਤੇ ਤੁਸੀਂ ਜ਼ਿੰਕ ਪਾਉਣੀ ਤਾਂ ਹੈ ਨਾ, ਕਿਉਂਕਿ ਹਰ ਸਾਲ ਆਪਾਂ ਨੂੰ 8-7 ਕਿਲੋ 33% ਵਾਲੀ ਜਾਂ 10-12 ਕਿਲੋ 21% ਵਾਲੀ ਜ਼ਿੰਕ ਦੇਣੀ ਹੁੰਦੀ ਆ ਫਸਲਾਂ ਦੇ ਵਿੱਚ, ਜਿੱਥੇ ਕਿਤੇ ਕਮੀ ਆਉਂਦੀ ਹੈ। ਜਿੱਥੇ ਕਿਤੇ ਜ਼ਿਆਦਾ ਕਮੀ ਨਹੀਂ ਆਉਂਦੀ। ਵੈਸੇ ਜੇਕਰ ਚੰਗਾ ਝਾੜ ਲੈਣਾ ਤਾਂ ਜ਼ਿੰਕ ਸਭ ਤੋਂ ਵੱਧ ਜ਼ਰੂਰੀ ਆ, ਕਿਉਂਕਿ ਝਾੜ ਦੇ ਵਿੱਚ ਇਹਦਾ ਆਪਾਂ ਕਹਿ ਸਕਦੇ ਹਾਂ ਕਿ 30% ਤੱਕ ਰੋਲ ਆ ਜਿਹੜਾ ਉਹ ਜ਼ਿੰਕ ਦੇ ਹੀ ਆ, ਬਾਕੀ ਤੱਤ ਵੱਖਰੇ ਹੋਰ ਰਹਿ ਗਏ, ਉਹਨਾਂ ਦੇ ਪਰਸੈਂਟੇਜ ਵੱਖੋ ਵੱਖਰੀ ਹੁੰਦੀ ਆ। ਉਹ ਵੀ ਆਪਾਂ ਇੱਕ ਦਿਨ ਗੱਲਬਾਤ ਕਰਾਂਗੇ ਕਿ ਕਿਹੜਾ ਕਿੰਨੇ ਕੁ ਪਰਸੈਂਟ ਤੱਕ ਧੱਕਾ ਆਪਾਂ ਨੂੰ ਲਾ ਸਕਦਾ ਗਾ 100 ਕੁਇੰਟਲ ਪਿੱਛੇ, ਜਾਂ ਆਪਾਂ ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ 250 ਮਣ ਪਿੱਛੇ ਗੱਲਬਾਤ ਕਰ ਲਾਂਗੇ ਕਿਸਾਨ ਭਰਾਵੋ। ਉਹਦੇ 'ਤੇ ਵੀ ਆਪਾਂ ਕਹਿ ਦਈਏ ਬਹੁਤ ਰਿਸਰਚਾਂ ਪਈਆਂ ਨੇ। ਹੁਣ ਜੇਕਰ ਗੱਲ ਕਰੀਏ ਅਗਲੀ, ਹੁਣ ਬਾਜ਼ਾਰ ਦੇ ਵਿੱਚ ਕੀ ਇੱਕ ਮਿਕਸਚਰ ਆਉਂਦੇ ਨੇ, ਮਿਕਸਚਰ ਦੇ ਵਿੱਚ ਕੁਛ ਵੀ ਨਹੀਂ ਹੁੰਦਾ। ਸਿਰੇ ਤੋਂ ਆਪਾਂ ਉਹਨੂੰ ਖਾਰਜ ਕਰਦੇ ਹਾਂ ਕਿ ਉਹ ਬਿਲਕੁਲ ਪਾਉਣੀ ਨਹੀਂ ਚਾਹੀਦਾ, ਕਿਉਂਕਿ ਉਹਦੇ ਨਾਲ ਤੁਹਾਡੀ ਫਸਲ ਨੇ ਕੁਛ ਵੀ ਨਹੀਂ ਕਰਨਾ, ਤੁਹਾਡੀ ਫਸਲ ਨੂੰ ਉਹਨੇ ਅਸਰ ਹੀ ਨਹੀਂ ਦੇਣਾ। ਉਹਦੇ ਵਿੱਚ ਬਿਲਕੁਲ ਥੋੜ੍ਹੀ ਥੋੜ੍ਹੀ ਮਾਤਰਾ ਹੁੰਦੀ ਹੈ। ਜੇਕਰ ਆਪਾਂ ਨੂੰ ਜਿੰਨੀ ਕੁ ਮਾਤਰਾ ਚਾਹੀਦੀ ਹੈ, 200 ਗ੍ਰਾਮ ਵੀ ਚਾਹੀਦੀ ਹੈ ਆਪਾਂ ਨੂੰ ਕਿਸਾਨ ਭਰਾ, ਉਹਦੇ ਵਿੱਚ 200 ਗ੍ਰਾਮ ਵੀ ਨਹੀਂ ਵਰਤਦੇ ਆਪਾਂ ਆਪਣਾ, ਆਪਾਂ ਕਹਿ ਦਈਏ ਆਪਣੀ ਫਸਲ ਆ ਜਾਂ ਆਪਣਾ ਖੇਤ, ਤਾਂ ਉਹਦੇ ਵਿੱਚ ਆਈ ਕਿੰਨੀ? ਉਹਦੇ ਵਿੱਚ ਕੁਛ ਵੀ ਨਹੀਂ ਹੁੰਦੀ। 6 ਤੋਂ ਲਾ ਕੇ 8% ਤੱਕ ਜਿਹੜੇ ਮਿਕਸਚਰ ਆ ਉਹਨਾਂ ਦੇ ਵਿੱਚ ਹੁੰਦੀ ਹੈ। ਹੁਣ ਅੱਗੇ ਆ ਜਾਂਦੀ ਹੈ ਚਲੇਟਡ ਜ਼ਿੰਕ, ਉਹਦੇ ਵਿੱਚ ਵੀ ਪਰਸੈਂਟੇਜ ਬਹੁਤ ਘੱਟ ਹੁੰਦੀ ਹੈ। ਅਤੇ ਇੱਕ ਹੋਰ ਮਾਰਕੀਟ ਦੇ ਵਿੱਚ ਬੜਾ ਜ਼ਿਆਦਾ ਚੱਲ ਰਿਹਾ ਹੈਗਾ, ਲਗਭਗ 39-40% ਕੁ ਪਰਸੈਂਟ ਆਪਾਂ ਕਹਿ ਦਈਏ ਜਾਂ 39.5% ਵਾਲੀਆਂ ਜ਼ਿੰਕਾਂ ਨੇ ਜਿਹੜੀਆਂ ਮਾਰਕੀਟ ਦੇ ਵਿੱਚ ਲਿਕੁਇਡ ਆ ਜਾਂਦੀਆਂ ਨੇ। ਉਹਦੇ 'ਤੇ ਕੀ ਸੌਖ ਕੀ ਹੈਗੀ ਕਿਸਾਨ ਭਰਾਵੋ? ਸੌਖ ਇਹੀ ਆ ਕਿ DAP ਜਾਂ ਸੁਪਰ ਦਾ ਸੱਟਾ ਦੇਣਾ, ਉਹਦੇ ਨਾਲ ਹੀ ਉਹ ਲੱਗ ਜਾਂਦੀ ਹੈ, ਕਿਉਂਕਿ ਉਹ ਲਿਕੁਇਡ ਆ, ਉਹਦਾ ਆਪਸ ਮੇਂ ਆਪਾਂ ਕਹਿ ਦਈਏ ਕਰੈਸ ਨਹੀਂ ਹੁੰਦੀ। ਉਹਦਾ ਇਹ ਆਪਾਂ ਇੱਕ ਪਲੱਸ ਪੁਆਇੰਟ ਕਹਿ ਦਈਏ। ਹੁਣ ਕੰਮ ਕਿੰਨੀ ਕਰਦੀ ਹੈ? ਜੇਕਰ ਆਪਾਂ ਰੇਟ ਦੇ ਹਿਸਾਬ 'ਤੇ ਗੱਲਬਾਤ ਕਰੀਏ ਕਿਸਾਨ ਭਰਾਵੋ, ਦੂਸਰੀ ਜ਼ਿੰਕ ਜਿਹੜੀ ਆਪਾਂ 33 ਜਾਂ 21% ਪਾਉਣੇ ਆ, ਜੇਕਰ ਉਨੀ ਜ਼ਿੰਕ ਉਨੀ ਮਾਤਰਾ ਦੇ ਵਿੱਚ ਦੇਣੀ ਆ ਤਾਂ ਇਹ ਲਗਭਗ 3 ਗੁਣਾ ਰੇਟ 'ਤੇ ਜਾ ਕੇ ਰੁਕੂਗੀ। ਹੁਣ ਬਹੁਤ ਸਾਰੇ ਵੀਰ ਸੋਸ਼ਲ ਮੀਡੀਆ 'ਤੇ ਚੈਲੰਜ ਕਰੀ ਜਾਂਦੇ ਕਿ ਯਾਰ ਅਸੀਂ ਪਾਈ ਆ ਸਾਡੇ ਖੇਤ ਦੇ ਵਿੱਚ, ਤੁਸੀਂ ਫਸਲ ਆ ਕੇ ਦੇਖੋ। ਫਸਲ ਦੇਖਣ ਦਾ ਮਕਸਦ ਨਹੀਂ ਹੁੰਦਾ ਕਿਸਾਨ ਭਰਾਵੋ, ਪਹਿਲਾਂ ਦੇਖੋ ਕਮੀ ਹੈਗੀ ਸੀ ਜਾਂ ਨਾ, ਜਾਂ ਤੁਸੀਂ ਪਾਈ ਹੋਈ ਆ ਇਕੱਲੀ। ਇਹ ਕਈ ਜਿਹੜੀ ਖੇਤੀ ਹੈ ਇਹਦੇ ਬਹੁਤ ਸਾਰੇ ਰਸਤੇ ਨੇਗੇ ਖੁੱਲ੍ਹੀ ਬਹਿਸ ਦੇ, ਜਿਹੜੀ ਕਿ ਕਦੇ ਵੀ ਨਹੀਂ ਮੁੱਕਦੀ। ਆਪਣੇ ਖੇਤ ਨੂੰ ਚੰਗੇ ਤਰੀਕੇ ਦੇ ਨਾਲ ਪੜ੍ਹੋ, ਆਪਣੀ ਫਸਲ ਨੂੰ ਪੜ੍ਹੋ, ਪਿਛਲੇ ਸਾਲਾਂ ਦੇ ਉੱਤੇ ਧਿਆਨ ਮਾਰੋ ਕਿ ਕਿੰਨਾ ਕੁ ਆਪਾਂ ਨੇ ਜ਼ਿੰਕ ਦਿੱਤੀ ਸੀ ਜਾਂ ਕਿੰਨੀ ਕੁ ਕਿਹੜੀ ਚੀਜ਼ ਦਿੱਤੀ ਸੀ, ਉਹਦੇ ਨਾਲ ਆਪਾਂ ਨੂੰ ਕੀ ਬੈਨੀਫਿਟ ਮਿਲਿਆ ਸੀਗਾ। ਆਪਾਂ ਜੇਕਰ ਜ਼ਿੰਕ ਲੇਟ ਕਰਦੇ ਹਾਂ ਤਾਂ ਆਪਣਾ ਝੋਨਾ ਇੱਕ ਵਾਰੀ ਪਕਰੋੜ ਹੋ ਗਿਆ ਤਾਂ ਉਹਦਾ ਝਾੜ ਘਟਣਾ ਹੀ ਘਟਣਾ। ਉਹਨੂੰ ਹੋਰ ਜੇਕਰ ਤੁਸੀਂ ਉਸ ਤੋਂ ਬਾਅਦ 10 ਦੀ ਜਗ੍ਹਾ 20 ਕਿੱਲੋ ਵੀ ਪਾ ਦੋਗੇ, ਉਹਨੇ ਉਨਾ ਕੰਮ ਨਹੀਂ ਕਰਨਾ ਜਿੰਨਾ ਤੁਹਾਨੂੰ ਸਹੀ ਟਾਈਮ 'ਤੇ ਪਾਈ ਕਰੂ। ਸੋ ਬਿਨਾਂ ਪ੍ਰੈਕਟੀਕਲ ਵਾਲੇ ਬੰਦਿਆਂ ਤੋਂ ਬਚੋ। ਸੋਸ਼ਲ ਮੀਡੀਆ ਦੇ ਉੱਤੇ ਬਹੁਤ ਕੁਛ ਕਰਦਾ ਚੱਲਦਾ ਗਾ, ਪਰ ਤੁਸੀਂ ਆਪਣੀ ਗੌਰ ਫਸਲ ਦੇ ਉੱਤੇ ਉਹੀ ਕਰਨੀ ਹੈ ਜਿਹੜੀ ਤੁਹਾਨੂੰ ਜ਼ਰੂਰੀ ਹੈ।
ਸੋ ਜ਼ਿੰਕ ਬਾਰੇ ਦੁਬਾਰਾ ਗੱਲਬਾਤ ਕਰਨ ਦਾ ਮਕਸਦ ਇਹੀ ਸੀ ਕਿਸਾਨ ਭਰਾਵੋ ਕਿ ਤੁਸੀਂ ਕਿਸੇ ਵੀ ਭਬਲ ਭੂਸੇ ਦੇ ਵਿੱਚ ਨਾ ਰਹੋ। ਸੋ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।